ਨਿਊ ਅਰਜਨ ਦੇ ਨਾਲ ਜਾਣਿਆ ਜਾਂਦਾ। ਆਹ ਦੇਖੋ ਖੇਡ ਮੈਦਾਨ ਦੇ ਵਿੱਚ, ਇਹਨੂੰ ਕਹਿੰਦੇ ਚੀਤਾ ਕਹਿੰਦੇ ਆ।
ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਕੰਮ ਬਹੁਤ ਵਧੀਆ ਵੀਰੋ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ ਚੈਨਲ Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ। ਅੱਜ ਆ ਬਾਈ ਸਾਡੇ ਇਲਾਕੇ ਸ੍ਰੀ ਚਮਕੌਰ ਸਾਹਿਬ ਦੇ ਵਿੱਚ ਟਰੈਕਟਰ ਟਰਾਲੀ ਦਾ ਖਿੱਚ ਮੁਕਾਬਲਾ। ਮੈਂ ਤਾਂ ਦੇਖਣ ਚੱਲਿਆ ਪਹਿਲੀ ਵਾਰ, ਨਾਲ ਆ ਜੱਗਾ, ਉਹਦੇ ਨਾਲ ਵੀ ਮਿਲਾ ਦਿੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਬਈ,
ਅਸੀਂ ਬਾਈ ਪਹਿਲੇ ਹੀ ਮੇਲੇ 'ਚ ਪਹਿਲੇ ਹੀ ਟਰੈਕਟਰ ਪਾ ਲਿਆ ਦਾ ਤਾਂ ਪਹਿਲੇ ਹੀ ਮੇਲਾ ਦਾ ਪਹਿਲੀ ਵਾਰੇ ਪਾ ਲਿਆ ਦਾ।
ਅੱਛਾ,
ਬਾਕੀ ਚਾਰ ਪੰਜ ਹੋਰ ਵੀ ਦੇਖ ਕੇ ਆਏ ਆ, ਆਪ ਟਰੈਕਟਰ ਵੀ ਚਲਾ ਲਿਆ, ਪਰ ਹੈ ਕੰਮ ਕੁਝ ਨਹੀਂ ਹੈਗਾ, ਸ਼ੌਂਕ ਮਾੜਾ ਹੀ ਆ।
ਹਾਂ ਹਾਂ,
ਪਰ ਅੱਜ ਦੇਖਣ ਚੱਲਿਆ ਕਿਉਂਕਿ ਨੇੜੇ ਆ।
ਮੈਨੂੰ ਤਾਂ ਬਾਈ ਪਹਿਲੀ ਗੱਲਾਂ ਜੱਗੇ ਨੇ ਰਾਤ ਕਿਹਾ।
ਹਾਂ ਹਾਂ, ਤੈਨੂੰ ਮੈਂ ਰਾਤ ਦੱਸਿਆ ਵੀ ਆ ਗਿਆ, ਤੂੰ ਕਹਿੰਦਾ ਚੱਲੂਗੇ ਜ਼ਰੂਰ। ਚੱਲ ਮੈਂ ਕੱਢ ਲੈਂਦੇ ਟਾਈਮ, ਚੱਲਦੇ ਆ, ਨਾਲੇ ਕੋਲ ਆਪਣੇ ਝੱਟ ਦੇਖ ਕੇ ਆਉਂਦੇ ਆ,
ਸਹੀ ਗੱਲ। ਚਲੋ ਬਾਈ ਦੇਖ ਆਉਂਦੇ, ਬਾਕੀ ਤੁਹਾਨੂੰ ਜਾ ਕੇ ਵੀ ਦਿਖਾਉਂਦੇ ਆ ਵੀ ਕਿੱਕਣਾ ਕੰਮ ਹੈ।
ਦਿਖਾਉਂਦੇ ਆ।
ਮੈਂ ਤਾਂ ਫਸਟ ਟਾਈਮ ਚੱਲਿਆ, ਚਲੋ ਬਾਕੀ ਚਲੋ ਉੱਥੇ ਜਾ ਕੇ ਦਿਖਾਉਂਦੇ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਓ ਭਾਈ ਪਹੁੰਚ ਚੁੱਕੇ ਆ।
ਵੀਰ ਪੁੱਜੇ ਹੋਏ ਆ, ਵੀਰਾਂ ਦਾ ਵੱਡਾ ਧੰਨਵਾਦ ਆ ਜਗਤਾਰ,
ਲੈ ਬਈ ਜੱਗੇ, ਕਿੰਨਾ ਕੁ ਇਕੱਠ ਹੈ?
ਜਿੱਥੇ ਸ਼ੁਰੂ ਕਰਦੇ ਉੱਥੇ ਜਾਣਾ, ਇਕੱਠ ਬਹੁਤ ਆ ਜੀ।
ਹਾਂ
ਬਹੁਤ ਵੱਡਾ ਧੰਨਵਾਦ ਆ
ਕੋਈ ਤਲਾਕ ਜੀ ਨੂੰ ਫੜ ਕੇ ਦੇਖ ਲਓ।
ਸ੍ਰੀ ਫਤਿਹਗੜ੍ਹ ਸਾਹਿਬ।
ਲੋ ਬਾਈ, ਚਲ ਹਾਂ
ਕੰਮ ਕਿਹੜਾ ਹੋ ਗਿਆ ਜੀ, ਪਹਿਲੇ ਹੀ ਟਰੈਕਟਰ ਜੇਸੀਬੀ ਕੱਢਣ ਲੱਗੀ।
ਦੇਖਤਾ। ਲੈ ਬਾਈ, ਬਾਈ ਕੰਮ ਸ਼ੁਰੂ ਹੋ ਰਿਹਾ ਹਾਲੇ।
ਜਾਨ ਤਾਂ ਬਤੇਰੀ ਆ,
ਹੈਂ, ਜਾਨ ਬਹੁਤ ਆ ਟਰੈਕਟਰ 'ਚ।
ਟਰਾਲੀ ਫੜਦੀ ਆ, ਟਰਾਲੀ ਵੀ ਕਹਿੰਦੀ ਆ ਜਾ।
ਹੈਂ, ਦੇ ਤਾਂ ਸਹੀ ਤੂੰ।
ਕਵੈਨ ਵਾਲਾ ਬਾਈ ਨਜ਼ਾਰੇ ਲੈਂਦਾ ਬਾਈ। ਮੈਂ ਕਹਿੰਦਾ ਆਪਾਂ ਵੀ ਉਹਦੇ ਨਾੜੀ ਪਾ ਕੇ
ਹੈਂ
ਹਾਂ, ਪ੍ਰਿੰਸ ਕਟਾਰੀ ਗਰਾਊਂਡ 'ਚ ਮਿਲ ਕੇ ਜਾਵੇ ਇੱਕ ਵਾਰੀ, ਜਲਦੀ ਨਾਲ ਆਵੇ ਪ੍ਰਿੰਸ ਕਟਾਰੀ।
ਚੜੀਏ ਉਹ ਤੇ।
ਪ੍ਰਿੰਸ ਕਟਾਰੀ ਵਾਲਾ ਗਰਾਊਂਡ ਦੇ ਵਿੱਚ ਵੀਰ ਬਣ ਕੇ ਜਲਦੀ ਮਿਲ ਕੇ ਜਾਵੇ।
ਲੋ ਬਾਈ,
1 ਮਿੰਟ ਦਾ ਟਾਈਮ ਹੈ ਸਾਡੇ ਭਰਾ ਨੂੰ ਵੀਰੇ, ਜਲਦੀ ਕੋਈ ਰਾਏ ਮਸ਼ਵਰਾ ਕਰਨਾ, ਗਰਾਊਂਡ ਦੇ ਵਿੱਚ ਮਿਲ ਕੇ ਜਾਇਓ ਜੀ। ਉਧਰ ਪਿੰਦਰ ਖਾਨਪੁਰ ਕੈਨੇਡਾ ਵੱਲੋਂ ਬਿੰਦੇ ਕਤਲਾਉਣ ਦੇ ਲਈ 5100 ਦਾ ਮਾਨ ਸਨਮਾਨ ਜਿਹੜਾ ਵਿਸ਼ੇਸ਼ ਤੌਰ ਤੇ ਭੇਜਿਆ ਗਿਆ, ਵੀਰ ਦਾ ਬਹੁਤ ਬਹੁਤ ਧੰਨਵਾਦ ਹੈ।
ਜੁੱਤਾ ਵੀ ਆਇਆ ਹੋਇਆ, ਬਾਲੀ ਹੁਣੀ ਪੁੱਜੇ ਹੋਏ ਨੇ, ਉਹਨਾਂ ਦਾ ਵੀ ਧੰਨਵਾਦ ਆ।
ਲੋ ਬਾਈ, ਫੁੱਲ ਬਟਾ ਫੁੱਲ ਰੌਣਕ ਹੈ ਨਾ। ਇਹ ਟਰੈਕਟਰ ਦੇਖਣ ਵਾਲਿਆਂ ਦੇ ਵੀ ਇੱਧਰ ਖੜੇ ਆ।
ਸਾਰੇ ਵੀਰ ਪੁੱਜੇ ਹੋਏ ਆ ਵੱਡਾ।
ਮਿਲਦਾ ਨਹੀਂ ਹੈਗਾ।
ਲੈ ਕੁਛ।
ਉਂਗਲੀ ਚ ਕਰਦਾ ਮੈਂ ਲਿਆਇਆ ਕੁਝ ਟਰੈਕਟਰ ਪੁੱਛਦਾ।
ਲੋ ਬਾਈ, ਤਿਆਰੀ ਫੁੱਲ ਬਟਾ ਫੁੱਲ ਚੱਲ ਰਹੀ ਹੈ ਇੱਧਰ ਵੀ। ਜੱਗੇ ਚੱਲ ਰਹੀ ਤਿਆਰੀ।
ਲਓ ਬਾਈ, ਟਰੈਕ ਤਿਆਰ ਹੋ ਰਿਹਾ।
ਜੱਗੇ ਉਹ ਟੋਆ ਮਾਰਦਾ।
ਹਾਂ ਹਾਈ ਟਰੈਕ ਮਾੜਾ ਟੋਆ ਵੱਜ ਗਿਆ ਦਾ ਟਰੈਕ ਹੁਣ ਬਾਈ।
ਜੱਗੇ, ਟਰੈਕ ਤਿਆਰ ਆ?
ਜਦ ਤੱਕ ਨਾ ਇੱਕ ਟਰੈਕਟਰ ਸਹੀ ਨਹੀਂ ਚੱਲਦਾ, ਜਦ ਤੱਕ ਆਹੀ ਕੁਛ ਹੋਣਾ। ਜੇ ਇੱਕ ਚੱਲ ਪਿਆ ਫੇਰ ਨਹੀਂ ਛੇੜਨ ਦੇਣਾ ਇਹਨਾਂ ਨੇ।
ਲਓ ਬਾਈ,
ਇੱਕ ਟਰੈਕਟਰ ਦੇ ਔਖਾ।
ਮਿੱਟੀ ਜ਼ਿਆਦਾ ਆਹ ਟਰਾਲੀ ਆ, ਦੇਖ ਲੈ ਪੱਠਿਆਂ ਵਾਲੀ।
ਆ ਭਰੀ ਵੀ ਆ ਬਾਈ ਟਰਾਲੀ ਪੂਰੀ।
ਲੈ ਰਿਸ਼ਤੇਦਾਰ ਪਹੁੰਚ ਗਏ। ਓਏ ਤੇ ਕਾਕਿਆ
ਓ
ਹਟ ਗਿਆ
ਨੰਬਰ ਹੀ ਨਹੀਂ ਮਿਲਦਾ ਹੈਗਾ।
ਬੱਲੇ ਰਿਸ਼ਤੇਦਾਰੋ, ਸਤਿ ਸ਼੍ਰੀ ਅਕਾਲ।
ਕਿੱਧਰ ਖੜਾ ਟਰੈਕਟਰ? ਸਤਿ ਸ਼੍ਰੀ ਅਕਾਲ ਜੀ। ਹੋਰ ਵੀਰੇ?
ਸਤਿ ਸ਼੍ਰੀ ਅਕਾਲ। ਲਓ ਬਾਈ, ਸਾਰੇ ਟੱਕਰੀ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ। ਗੱਡੀਆਂ 'ਚ ਆਏ ਆ। ਉਹ ਮੈਂ ਕਾਕਾ ਇਹ ਕਹਿੰਦਾ 855, ਮੈਂ ਕਿਹਾ ਦਿਖਦਾ ਤਾਂ ਹੈ ਨਹੀਂ ਨਾ
ਤੇ ਤੀਜੀ ਆਉਣਾ
ਲੈ ਬਾਈ,
ਫੋਨ ਮਿਲਦਾ ਕਾਕੇ। ਲੈ ਕੇ ਆਉਣਾ ਸੀ, ਮੈਂ ਕਹਿੰਦਾ ਬੰਦੇ ਨਹੀਂ ਇਕੱਠੇ ਹੋਏ।
ਰਲੂ ਮੱਝ
ਕਿੰਨੇ ਜਾਣੇ
ਪਾਣੀ ਪੀਣ ਆ ਬੰਦੇ, ਬੱਲੇ ਬੱਲੇ।
ਗਿਆ ਮੈਂ ਜੱਗੇ ਬੌਸ ਕੋ, ਮੈਂ ਆਪਣੇ ਸਹੁਰੇ ਅੰਗ ਚੱਕ ਕੇ ਆਇਆ ਵਾ।
ਆਜਨ ਵੀ ਆਏ, ਉੱਥੇ ਹੀ ਖੜੇ ਨੇ। ਜਸ਼ਨ ਵੀ ਆਇਆ।
ਉਹ ਪਈਆਂ ਬਾਈ ਸਾਹਮਣੇ ਟਰੋਫੀਆਂ। ਜੱਗੇ, ਆ ਫਾਲਿਆਂ ਦਾ ਕਿਆ ਹਾਲ ਕਰਤਾ?
ਹਾਂ, ਮੈਂ ਕਹਿੰਦਾ ਜੇ ਤੁਸੀਂ ਲਿਆਉਂਦੇ ਖਬਰ ਆਪਾਂ ਨੂੰ 30 84 ਮਿਲੇ ਜਾਂਦੀ।
ਕੌਣ?
ਤੁਸੀਂ ਉਹੀ ਘਰ ਛੱਡਿਆ ਟਰੈਕਟਰ।
ਜਗੇ ਆ ਦੇ ਲਾ ਪੱਤੀ ਕਿੰਨੀ ਮੋਟੀ ਮਚੋੜਤੀ ਫਾਲਿਆਂ ਨੇ।
ਨਹੀਂ ਬਾਈ ਨਹੀਂ,
ਉਹ ਫਸਾਤਾ ਹੋਣਾ ਕਿਤੇ।
ਦੇਖ ਲੈ
ਓਏ ਅਰਜਨ ਚ ਜ਼ੋਰ ਬਹੁਤ ਸਾਡੇ ਪਿੰਡਿਆਂ ਦਾ।
ਅਰਜਨ ਚ ਜ਼ੋਰ, ਅਰਜਨ ਅਰਜਨ ਆ ਬਾਈ, ਮੰਨਦਾ ਜੱਗੇ
ਟਰੈਕਟਰ ਬਾਈ ਕੋਈ ਮਾੜਾ ਨਹੀਂ, ਜਿਹਨੂੰ ਸ਼ੌਂਕ ਆ ਉਹਦੇ ਵਾਸਤੇ ਉਹੀ ਬਹੁਤ ਤਕੜਾ।
ਪਰ ਟਰਾਲੀ ਪਰ ਇੱਕ ਗੱਲ ਹੈ, ਇਹ 2 ਵੀਲਰ ਟਰਾਲੀ ਖਿੱਚੂਗਾ ਨਹੀਂ ਉਰੇ, ਇੰਨਾ ਫਰਕ ਹੈ ਦੇਖ ਲੈ ਨਾ।
ਹੈ।
4 ਵੀਲ ਖਿੱਚੂਗਾ ਨਹੀਂ ਟਰਾਲੀ ਉਰੇ।
ਲੈ ਬਾਈ, ਬੰਦੇ ਦੇਖਣ ਵਾਲੇ ਪੂਰੇ ਬਾਈ ਦਰਸ਼ਕ ਹੋ ਗਏ ਹਨਾ ਇਕੱਠੇ ਹੈ।
ਖਿੱਚਦਾ ਨਹੀਂ ਲੈ ਮੈਂ ਛੱਡ ਟੋਆ ਮਾਰ ਜਾਂਦਾ। ਇਹ ਕੀ ਚੱਕਰ? ਬਹੁਤ ਬਹੁਤ ਘੱਟ ਹੈ ਜੀ, ਬਹੁਤ। 35 ਦਾ ਟਰੈਕਟਰ ਆਏ ਵੇ ਆ।
35 ਟਰੈਕਟਰ ਲਓ ਭਾਈ।
ਇਧਰ ਭੁੱਖ ਲੱਗ ਗਈ ਜੱਗੇ ਨੂੰ ਯਾਰ।
ਹਾਂ ਜੱਗੇ, ਚੱਲੀਏ।
ਹਾਂ, ਮੈਨੂੰ ਕਹਿੰਦਾ ਮੈਂ ਚੱਲ ਚੱਲੀਏ।
ਇਹ ਲੰਗਰ ਦਿਖਦਾ, ਕਹਿੰਦਾ 12ਵਾਂ, ਕਹਿੰਦਾ ਫੇਰ ਮਿਲਣਾ ਨਹੀਂ ਹੈਗਾ।
ਬਰਗਰ ਬੁਰਗਰ ਬਰਗਰ ਕਿੱਥੇ ਗਏ?
ਹੁਣੇ ਕੰਮ ਨਿਬੇੜਿਆ।
ਉਹ ਦੇ ਖੜੇ ਮੈਂ ਭਾਈ ਨੂੰ।
ਮਿੱਠਾ ਕੱਦੂ ਚੱਲਦਾ।
ਹਾਂ, ਲੈ ਟਾਈਮ ਟੂਮ ਨਹੀਂ ਕਰਨੇ ਵਾਲੇ ਬੰਦੇ ਦਿਲ ਚਾਹੀਦਾ।
ਮਿੱਠਾ ਕੱਦੂ ਜੱਗੇ, ਉਹ ਜੱਗੇ ਦੇਖ ਤਾਂ ਸਾਹਮਣੇ, ਬੱਲੇ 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 ਬੱਲੇ।
ਹਾਂ ਜੀ। ਹਾਂ, ਦੂਈ 30 ਝੱਟ ਨੂੰ ਸਵਾਦ ਆਉਣਾ।
ਹੈਂ ਜੱਗੇ, ਉਹ ਸਭ ਤੋਂ ਵੱਡੀ ਟਰੋਫੀ ਜਿਹੜੀ ਉਹ?
ਪਹਿਲੀ ਦੂਈ 30, ਉਹਦੇ ਬਾਅਦ ਪੰਜ ਛੋਟੇ ਨਾਮ ਆ, ਤਿੰਨ ਨਾਮ ਬੜੇ ਆ।
ਅੱਛਾ,
ਪੈਸੇ ਹੈਗੇ ਜੀ।
30 ਗਨ
ਨਾ ਪਹਿਲਾਂ ਨਹੀਂ ਨਹੀਂ ਨਹੀਂ।
ਥੋੜਾ 31,000 ਹੈਂ।
ਹਮਾਰੇ ਟਰੈਕਟਰ ਫੁੱਟਦਾ ਯਾਰ।
ਲੈ ਭਾਈ, ਸਭ ਪਾਸੇ ਹੀ ਰੌਣਕ ਹੀ ਰੌਣਕ। ਲੋ ਬਾਈ, ਟਰੈਕ ਦਾ ਹੀ ਕੰਮ ਚੱਲਦਾ ਬਹਾਈ ਦਾ ਹਲੇ। ਉਹ ਦੇਖੋ ਪੂਰਾ ਜੋਰਾਂ ਤੇ। ਤੇ ਬਾਕੀ ਬਾਈ ਆਹ ਜੁੜਿਆ ਖੜਾ ਟਰੈਕਟਰ, ਕੋਈ ਬਾਈ ਵੱਟ ਪਾ ਰਿਹਾ, ਸਾਰਾ ਕੁਝ ਹੋ ਰਿਹਾ ਬਰਾਬਰ ਬਰਾਬਰ। ਸੁਹਾਗਾ ਵੀ। ਲੋ ਭਾਈ,
ਇਹ ਇੱਧਰ ਦਾ ਚਲਾਉਣਾ ਹੈ, ਦੇਖ ਲਾ ਐਂ ਤਾਂ ਛਡਵਾਈਏ ਇੱਧਰ ਨੂੰ।
ਸਤਿ ਸ੍ਰੀ ਅਕਾਲ। ਇਹ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਪੁੱਜਿਆ ਹੋਇਆ ਹੈ, ਮੈਨ ਮਾਜਰੀ ਪਿੰਡ ਹੈ, ਬੀਤਾ ਨਾਮ ਆ ਮੇਰੇ ਵੀਰ, ਨਿਊ ਅਰਜਨ ਦੇ ਨਾਲ ਜਾਣਿਆ ਜਾਂਦਾ। ਆਹ ਦੇਖੋ ਖੇਡ ਮੈਦਾਨ ਦੇ ਵਿੱਚ, ਇਹਨੂੰ ਕਹਿੰਦੇ ਬੀਤਾ ਕਹਿੰਦੇ ਆ।
ਮਾਰਿਆ ਗੇਅਰ ਛੋਟਾ, ਹੁਣ ਦੇਖੀ ਬੜਾ ਪਾਉਂਦਾ ਪਾਤਾ।
ਬੋਲੀ ਨਾ। ਹਾਂ ਬਈ ਜੱਗਿਆ।
ਬੱਲੇ ਬੱਲੇ ਭਾਈ, ਆਹ ਗਰੁੱਪ ਥੋੜਾ ਪਿੱਛੇ ਕਰ ਲਈ, ਆਪਾਂ ਦੇਖਣ ਦੇ ਵਿੱਚ ਦਿੱਕਤ ਆਉਂਦੀ ਆ। ਇਹਦਾ ਟਾਈਮ ਆ ਜੀ 2 ਮਿੰਟ।
ਲੋ ਭਾਈ, ਕ੍ਰੋਕੋਡਾਈਲ ਜੁੜ ਚੁੱਕਿਆ,
ਸੁਖਵੀਰ ਦਿਓਲ ਤੇ ਬਿੰਦਾ ਦਿਓਲ ਸਾਡੇ ਵੀਰ, ਜੱਗੀ ਦਿਓਲ ਤੇ ਸੁਖਵੀਰ ਦਿਓਲ ਸਾਡੇ ਵੀਰ ਦੁਬਈ ਦੇ ਵਿੱਚ ਰਹਿੰਦੇ ਆ।
ਲੱਕੀ ਗੋਲਡ ਸਮਿਥ। ਲੈ ਭਾਈ,
ਵੀਰਾਂ ਦਾ ਵੱਡਾ ਧੰਨਵਾਦ ਆ। ਰਾਜੂ ਮਾਵੀ ਮਹਿਲ ਮਾਜਰੀ ਵਾਲੇ ਦਾ ਕੱਪ ਦੇ ਨਾਲ ਸਨਮਾਨ ਤੇ ਜੱਗਾ ਜੀ ਦੋਨੇ ਬੁਲਾਰਿਆਂ ਦਾ ਸਨਮਾਨ ਆ ਉਹਨਾਂ ਭਰਾਵਾਂ ਵੱਲੋਂ ਵਿਸ਼ੇਸ਼ ਤੌਰ ਤੇ ਕੀਤਾ ਜਾਣਾ। ਸਾਡੇ ਵੀਰ ਵਿਸ਼ੇਸ਼ ਤੌਰ ਤੇ ਦੁਬਈ ਦੀ ਧਰਤੀ ਤੋਂ ਜੁੜੇ ਹੋਏ ਨੇ।
ਹਨੇਰਾ ਹੋ ਚੁੱਕਿਆ ਬਾਈ।
ਇਹ ਸਾਡੇ ਵੀਰ
ਲਓ ਆ ਗਿਆ, ਆਓ ਕਹਿੰਦੇ ਕ੍ਰੋਕੋਡਾਈਲ ਆ ਗਿਆ ਮੇਰੇ ਵੀਰੋ।
ਕ੍ਰੋਕੋਡਾਈਲ ਆ ਗਿਆ ਵੀਰੇ ਉਹ ਕਹਿੰਦੇ
ਮੱਛ ਵੀ ਕਹਿ ਦਿੰਦੇ ਆ, ਇਹ ਪਾਣੀ 'ਚ ਵੀ ਰਹਿੰਦਾ ਤੇ ਪਾਣੀ ਤੋਂ ਬਾਹਰ ਵੀ ਰਹਿੰਦਾ ਮੇਰੇ ਵੀਰੋ। ਲਾ ਦੇਖੋ ਸਾਹਮਣੇ, ਆਓ Johndeere, Johndeere ਮੇਰੇ ਵੀਰੋ। ਵੇਖੋ ਖੇਡ ਮੈਦਾਨ ਦੇ ਵਿੱਚ, ਵੇਖੋ ਨੂੰ ਕਹਿੰਦੇ ਇਹ ਲੱਕੀ ਆ ਕ੍ਰੋਕੋਡਾਈਲ, ਇਹ ਲੱਕੀ ਆ ਕਹਿੰਦੇ ਕ੍ਰੋਕੋਡਾਈਲ ਮੇਰੇ ਵੀਰੋ। ਗੱਲਾਂ ਵੱਖਰੀਆਂ ਨੇ ਆ।
ਜਾਨ ਸ਼ਿਕਾਰੀ ਬਣ ਜੂ ਦੋ ਤੇਰੇ ਪੂਰੇ ਖਿੱਚੂ ਗੱਭਰੂਆ, ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ।
ਕਹਿੰਦਾ ਦਮ ਰੱਖਿਓ ਅਸੀਂ ਜਿੱਤਾਂਗੇ ਜ਼ਰੂਰ ਤੇ ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਆਹ ਕਹਿੰਦੇ ਮਗਰਮੱਛ ਜਾਂਦਾ ਮੇਰੇ ਵੀਰੋ, ਮਗਰਮੱਛ ਜਾਂਦਾ ਖੇਡ ਦੇ ਮੈਦਾਨ ਵਿੱਚ, ਖਿੱਚਦੀ ਲਕੀਰ, ਅੱਜ ਪਤਾ ਲੱਗੂ ਬਹੁ ਦਾ ਤਕੜਾ ਸਰੀਰ। ਦੁਸਾਰਨੇ ਵਾਲਾ ਸੁੱਖਾ ਪੁੱਜਿਆ ਹੋਇਆ ਲਾਡੀ ਬਾਈ, ਸੁੱਖਾ ਆਇਆ ਹੋਇਆ ਦੁਸਾਰਨੇ ਵਾਲਾ।
ਕਹਿੰਦੇ ਗੁਰਵਿੰਦਰ ਦਾ ਕਹਿੰਦੇ ਵੱਡਾ ਵੀਰ ਹੈ ਦਸਾਰਨੇ ਵਾਲਾ ਸੁੱਖਾ, ਕਹਿੰਦੇ ਅਮਨ ਹੋਣੀ, ਅਮਨ ਪੁਲਸੀਆ ਦਸਾਰਨੇ ਵਾਲਾ, ਨਾਲ ਅਮਨ ਬਾਈ, ਨਾਲ ਕਹਿੰਦੇ ਬੱਲਾ ਸਰਪੰਚ। ਗੱਲਾਂ ਵੱਖਰੀਆਂ ਨੇ, ਪਰ ਗਰਾਊਂਡ ਦੇ ਵਿੱਚ ਉਹ ਲੱਕੀ ਕਰੋਕੋ ਨਾਲ ਮੱਠੀ ਹੋ ਗਈ ਲਾਲ, ਹੋ ਗਈ ਕਮਾਲ। ਮੇਲਾ ਕਤਲਾਰ ਪਿੰਡ ਦਾ, ਹੁਣ ਧੱਕ ਜੀ ਪੈਂਦੀ ਜਾਂਦੀ ਆ। ਓ ਬਿੰਦਰ ਬਾਈ, ਮੇਲਾ ਕਤਲਾਰ ਪਿੰਡ ਦਾ, ਹੁਣ ਧੱਕ ਜੀ ਪੈਂਦੀ ਆ।
ਆਹ ਧੱਕ ਪਈ ਹੋਈ ਆ, ਧੱਕ ਪਈ ਹੋਈ ਆ, ਲੱਕੀਆਂ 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 ਲੱਕੀਆਂ, ਖਿੱਚਲਾ ਖਿੱਚਲਾ ਕੰਮ ਕੋਲੀ ਆ। ਆਓ ਸਾਹਮਣੇ ਕਿ ਮੈਨੂੰ ਖਿੱਚਲਾ ਵੈਰੀਆ, ਖਿੱਚਲਾ ਚਵਾਰੇ ਵਿੱਚੋਂ ਐ ਕਰਕੇ, ਆਓ ਮੈਨੂੰ ਖਿੱਚਲਾ ਵੈਰੀਆ। ਆਓ ਵੇਖੋ ਸਾਹਮਣੇ, ਆਓ ਬੱਲੇ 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 ਬੱਲੇ, ਏ ਅਰਜਨ ਪਹਿਲਾਂ ਤਾਂ ਇੱਕ ਵਾਰੀ ਤਾੜੀ ਮਾਰੋ।
ਪੀ ਲਿਆ ਜੀ ਅਸੀਂ, ਤੁਸੀਂ ਪੀ ਲਓ ਪ੍ਰੋਫੈਸਰ ਸਾਹਿਬ।
ਲੋ ਬਾਈ, ਸਾਡੇ ਭਾਣਜੇ ਵੀ ਪਹੁੰਚੇ ਪਏ ਆ।
ਸਤਿ ਸ਼੍ਰੀ ਅਕਾਲ ਜੀ।
ਆ ਵੀ ਭਾਣਜੇ ਆ ਬਾਈ, ਇੱਧਰ ਟੱਕਰੋ
ਆਓ ਵੀਰਾਂ ਨੂੰ ਦੇ ਦਿਓ ਜੀ। ਆ ਦਸਾਰਨੇ ਵਾਲੇ ਵੀਰ ਆਏ ਨੇ, ਉਹਨਾਂ ਨੂੰ ਦੇ ਦਿਓ ਪਾਣੀ।
ਬਾਈ। ਸ਼ੌਂਕ ਜਾਗ ਗਿਆ ਇਹਨਾਂ ਨੂੰ ਵੀ।
ਬਾਈ, ਇਹ ਬਹੁਤ ਦੂਰ ਤੋਂ ਆਏ,
ਦੇ ਦਿਓ ਜੀ, ਦਸਾਰਨੇ ਵਾਲੇ ਵੀਰਾਂ ਨੂੰ ਦੇ ਦਿਓ, ਇਹ ਖੜੇ ਆ।
50 ਕਿਲੋਮੀਟਰ ਪੱਤੇ ਆਏ ਦੇਖਣ।
10 12 ਸਾਨੂੰ ਖੰਨਾ, ਉਹ ਤੋਂ ਖਮਾਣੋ 20।
ਪਰ ਕਾਕਾ ਜਿੱਦਣ ਦਾ ਉਦਣ ਦਾ ਟਰੈਕਟਰ ਪਰੇ ਦਿਖਦਾ।
ਇੱਕ ਆਏ ਨਾ ਇਹਨਾਂ ਦੇ ਪਿੰਡ ਟੂਰਨਾਮੈਂਟ ਹੋ ਗਿਆ ਨਾ, ਸ਼ੌਂਕ ਜਗਾਤਾ।
ਸ਼ੌਂਕ ਆ।
ਲੋ ਬਾਈ, ਟਰੈਕ ਤਿਆਰ ਹੋ ਰਿਹਾ ਗੇੜੇ ਤੇ ਬਾਅਦ, ਹਰੇਕ ਗੇੜੇ ਤੇ ਬਾਅਦ ਸੁਹਾਗਾ ਤੇ ਬਾਇਆ ਜਾਂਦਾ।
ਦੋਨਾਂ ਹੰਸ, ਬੌਬੀ ਹੰਸ, ਹਰਪ੍ਰੀਤ ਹੰਸ, ਹੰਸ ਬੌਬੀ ਦਾ ਸੁਪੁੱਤਰ। ਅਮਰੀਕਨ ਮਸ਼ੀਨ ਵਾਲੇ ਦਾ ਟਰੈਕਟਰ ਆਜੂ ਵੀਰਾਂ ਜੀ ਗਰਾਊਂਡ ਦੇ ਵਿੱਚ। ਸੁਨੀਲ ਸਿੰਘ ਦਿਓਲ ਜਿੰਦੇ ਦੇ।
ਓਏ ਕਹਿੰਦੇ ਆ ਟਰੈਕਟਰ ਤੇ ਓਏ ਫੱਟਾ ਮਾਰ ਜਾਂਦੇ ਆ ਸਾਡੇ ਵੀਰ, ਫੱਟਾ ਮਾਰ ਜਾਂਦੇ ਆ ਕਹਿੰਦੇ ਦੀਪ ਮਾਲਪੁਰਾ, ਪ੍ਰਦੀਪ ਮਾਲਪੁਰਾ, ਚਾਂਦਨੀ ਬਾਂਸੀ ਵਾਲਾ, ਆਲੇ ਸੱਜਣਪੁਰਾ, ਸੱਜਣਪੁਰ ਤੇ
ਲੋ ਬਾਈ, ਚੱਲ ਪਿਆ ਝੋਟਾ। ਆ ਗਿਆ ਓਏ, ਕਹਿੰਦਾ 36 30 ਚੱਕਦਾ ਬਾਈ ਓਏ, ਨਚਾਤਾ ਟਰਾਲਾ।
ਇੱਧਰ ਨੂੰ ਆ ਜਾ, ਇੱਧਰ ਨੂੰ ਲੈ ਵਾੜੀ ਤੁਸੀਂ ਮੋਟਰਸਾਈਕਲ ਇੱਧਰ ਨੂੰ, ਇੱਧਰ ਨੂੰ ਆ ਜੀ ਬੰਦੇ ਮਿਲ ਕੇ।
ਆਓ ਆ ਗਈ ਰੇਲ ਗੱਡੀ, ਕਿ ਪਰਾਂ ਹੋ ਜਾ ਸੋਹਣਿਆ ਵੇ ਸਾਡੀ ਰੇਲ ਗੱਡੀ ਆਈ। ਆ ਵੇਖੋ ਸਾਹਮਣੇ, ਇਹ ਦੇਖੋ ਸਾਹਮਣੇ ਦੇ ਪਾਸੇ ਹਟ ਜਾ ਸੋਹਣਿਆ, ਉਹ ਸਾਡਾ 36 ਦੀ ਆਉਂਦਾ। ਆਓ ਕਹਿੰਦੇ ਜੇ ਮੈਚ ਵਧੀਆ ਲੱਗਾ ਟਰੈਕਟਰ ਦਾ ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ। ਇਹਦਾ ਸਮਾਂ ਜੀ 2 ਮਿੰਟ 12 ਸੈਕਿੰਡ ਪੂਰੇ।
ਲੋ ਜੀ, 2 ਮਿੰਟ 12 ਸੈਕਿੰਡ 19।
2 ਮਿੰਟ ਕਾਲ। ਅਮਨ ਪੁਲਸੀਆ ਕਹਿੰਦਾ ਜੇ ਟਾਈਮ ਤੋੜਦਾ 500 ਦੇ ਮਾਨ ਸਾਡੇ ਵੱਲੋਂ ਹੋਣਗੇ। ਉਧਰ ਰੋਡਾ ਕਾਈਨਾਰ ਵਾਲਾ ਸਾਡਾ ਵੀਰ ਕਹਿੰਦਾ ਵੀ ਵਿਸ਼ੇਸ਼ ਤੌਰ ਤੇ ਟਰੈਕਟਰ ਇਹ ਕਹਿੰਦੇ ਜੁੜਿਆ ਹੋਇਆ।
1100 ਸਨੀ ਲੰਬੜਦਾਰ ਕਹਿੰਦਾ, ਨੰਬਰ ਕਹਿੰਦਾ 1100 ਦੇਵਾਂਗੇ ਜੇ ਟਾਈਮ ਤੋੜਦਾ। ਆਹ ਕਤਲੌਰ ਵਾਲਾ ਐਨ ਕਹਿੰਦੇ ਆਹ ਮਿੰਦਾ ਜਾਂਦਾ।
ਓਏ ਕੌਲਰਾਂ ਵਾਲਾ ਸਰਪੰਚ ਕਹਿੰਦਾ ਜੇ ਟਾਈਮ ਤੋੜਦਾ 1100 ਮੇਰੇ ਵੱਲੋਂ ਹੋ ਜਾਣਾ। ਉਧਰ ਕਹਿੰਦੇ ਜਦ ਅਖੀਰ ਵਿੱਚ ਟੂਰਨਾਮੈਂਟ ਹੋਣਾ ਆਹ ਪੈਦਲ ਦਾ ਪੀਬੀ 36 ਅਖੀਰ ਵਾਲੇ ਵੀਰ ਵੱਲੋਂ।
ਲੋ ਬਾਈ,
ਓਏ ਸਰਪੰਚ ਅੱਗ ਬਲਦੀ, ਅੱਗ ਪਰ ਇਹ ਵੀ ਕਹਿਣਾ, ਓਏ ਮੇਲਾ ਕਟਵਾਲ ਪੈਂਦਾ ਜਾਂਦਾ, ਵੱਡੇ ਨਾਮ ਨੇ ਉਹ ਪਹਿਲੀ ਦੀ ਖਿੱਟਾ ਅੱਜ ਤਾਂ ਬਲਦੀ ਆ। ਢੋਲਣ ਵਾਲੇ ਸਰਪੰਚ ਸਾਹਿਬ 1100 ਦੇਣਾ ਆ। ਅੰਦਰ
ਲੋ ਭਾਈ Johndeere, ਲੋ ਭਾਈ Johndeere.
ਕਮਾਲ ਹੋ ਗਈ। ਔਰ ਕਹਿੰਦੇ ਠੀਕ ਆ, ਜਿਹੜੇ ਟਾਈਮ ਲਾਉਂਦੇ ਨੇ ਵੀਰ 1100 ਉਹਨਾਂ ਵੱਲੋਂ ਰਿੰਕੂ ਮਜੀਦਪੁਰ, ਗੋਰਾ ਮੱਕੋ ਵਾਲੀਆ, ਮਨਪ੍ਰੀਤ ਧੋਲਰਾ ਸਰਪੰਚ, ਲਾਡਾ ਮਨਸੂਰ ਵੱਡਾ ਮਾਨ ਭੇਜਿਆ ਅਮਨ ਪੁਲਸੀਆ ਜੀ, ਅਮਨ ਪੁਲਸੀਆ ਜੀ, ਵੱਡੇ ਲਾਡਾ ਦੀ ਗੱਲ ਆ, ਵੱਡੇ ਲਾਡਾ ਦੀ ਗੱਲ ਆ। ਧੰਨ ਵਾਲਾ ਸਰਪੰਚ ਕਹਿੰਦਾ 1100 ਨਾਲ ਅਮਨ ਪੁਲਸੀਆ ਜੀ। ਕਮਾਲ ਹੋ ਗਈ। ਟਰੈਕਟਰ ਦਾ ਟਾਈਮ ਦੇਖੀਏ, 2 ਮਿੰਟ 14 ਸੈਕਿੰਡ 10 ਮਾਈਕਰੋ ਮੇਰੇ ਵੀਰ, 2 14। ਕਮਾਲ ਦੇ ਨਾਲ ਹੀ ਵੱਡਾ ਐਲਾਨ ਕਰਾਉਂਦੀ ਆ 2026 ਦੇ ਵਿੱਚ ਟਰਾਲੀ ਖਿੱਚ ਮੁਕਾਬਲਾ ਤੇ ਕਬੱਡੀ ਕੱਪ ਹੋਣਾ ਵੀ ਜੋਨੇ ਆ। ਜੋਨਾ ਵੀ ਕਹਿੰਦੇ ਕਹਿੰਦੇ ਜੋਨਾ ਤੇ ਜੋਨਾ ਹੀ ਆ। ਜਿਹੜੀ ਗੱਲ ਕਰਦੇ ਗੱਲਾਂ ਵੱਖਰੀਆਂ ਨੇ। ਜੋਨੇ ਅੱਜ ਮਾਈਕ ਤੈਨੂੰ ਦੇਣਾ ਹੀ ਦੇਣਾ, ਜੋਨੇ ਮਾਈਕ ਤੇ ਤੈਨੂੰ ਆਉਣਾ ਹੀ ਪੈਣਾ ਅੱਜ ਕਹਿੰਦੇ ਜੋਨਾ ਵੀ ਬੁਲਾਰਿਆਂ ਦੇ ਨਾਂ ਦੇ ਵਿੱਚ ਆਵੇਗਾ।
ਲੋ ਬਾਈ, ਦੇਤਾ ਗੇੜਾ ਪਹਿਲਾਂ,
ਗੱਲਾਂ ਵੱਖਰੀਆਂ, ਬੱਲੇ ਬੱਲੇ ਬੱਲੇ, ਕਮਾਲ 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 ਆ, ਗੱਲਾਂ ਵੱਖਰੀਆਂ, ਗੱਲਾਂ ਵੱਖਰੀਆਂ ਨੇ ਮੇਰੇ ਵੀਰੋ। ਇਹ ਕਹਿੰਦੇ ਸੁਰਿੰਦਰ ਹੈ ਕੁੜੀਆਂ, ਸੁਰਿੰਦਰ ਕੁੜੀਆਂ ਭਾਗਲ ਦੀ ਧਰਤੀ ਦਾ ਮੇਰੇ ਵੀਰੋ।
ਪੱਟ ਲਿਆਇਆ ਬਾਈ।
ਆਓ ਮੁੰਡਾ ਕਹਿੰਦੇ ਹਰਿਆਣੇ ਤੋਂ ਪੁੱਜਿਆ ਹੋਇਆ ਹੈ। ਹਰਿਆਣੇ ਵਾਲਾ ਆਹ ਚਿੱਟੀ ਨਾਲ ਹਰਿਆਣੇ ਦੀ ਮੇਰੇ ਵੀਰੋ। ਇਸ ਵੇਲੇ ਕਹਿੰਦੇ Johndeere ਹੋਈ ਪਈ ਹੈ, ਆਹ ਬੱਲੇ ਬੱਲੇ ਹੋਈ ਪਈ ਹੈ ਮੇਰੇ ਮਿੱਤਰੋ। ਖੇਡ ਮੈਦਾਨ ਦੇ ਵਿੱਚ ਅੱਜ ਕਹਿੰਦੇ ਜੋਨਾ ਵੀ ਬੁਲਾਰਿਆਂ ਦੇ ਨਾਂ ਦੇ ਵਿੱਚ ਆਵੇਗਾ।
ਲੋ ਬਾਈ, ਦੇਤਾ ਗੇੜਾ ਪਹਿਲਾਂ,
ਗੱਲਾਂ ਵੱਖਰੀਆਂ, ਬੱਲੇ ਬੱਲੇ ਬੱਲੇ, ਕਮਾਲ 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 ਆ, ਗੱਲਾਂ ਵੱਖਰੀਆਂ, ਗੱਲਾਂ ਵੱਖਰੀਆਂ ਨੇ ਮੇਰੇ ਵੀਰੋ। ਇਹ ਕਹਿੰਦੇ ਸੁਰਿੰਦਰ ਹੈ ਕੁੜੀਆਂ, ਸੁਰਿੰਦਰ ਕੁੜੀਆਂ ਭਾਗਲ ਦੀ ਧਰਤੀ ਦਾ ਮੇਰੇ ਵੀਰੋ।
ਪੱਟ ਲਿਆਇਆ ਬਾਈ।
ਆਓ ਮੁੰਡਾ ਕਹਿੰਦੇ ਹਰਿਆਣੇ ਤੋਂ ਪੁੱਜਿਆ ਹੋਇਆ ਹੈ। ਹਰਿਆਣੇ ਵਾਲਾ ਆਹ ਚਿੱਟੀ ਨਾਲ ਹਰਿਆਣੇ ਦੀ ਮੇਰੇ ਵੀਰੋ। ਇਸ ਵੇਲੇ ਕਹਿੰਦੇ Johndeere ਹੋਈ ਪਈ ਹੈ, ਆਹ ਬੱਲੇ ਬੱਲੇ ਹੋਈ ਪਈ ਹੈ ਮੇਰੇ ਮਿੱਤਰੋ। ਖੇਡ ਮੈਦਾਨ ਦੇ ਵਿੱਚ
ਲੋ ਲੋ ਬਾਈ, ਬੈ ਗੇਅਰ ਪਾ ਬੈਠੇ ਬਾਈ। ਲੋ ਬਾਈ, ਛੱਡਤਾ ਅਰਜਨ।
ਸਪੀਡ ਦੇਖ ਰਿਹਾ ਆ ਰਿਹਾ ਭੈਣ ਚੋਦ ਸਪੀਡ ਦੇਖ ਤੂੰ ਹੁਣ ਇਹ ਦੂਆ ਗੇੜਾ ਲਾਉਣਾ ਇਹਨੇ। ਦੇਖ ਮੁੜਦਾ ਦੇਖ ਲੈ ਕੋਈ ਵਾਰ।
ਲੋ ਬਾਈ, ਗਰਦਾ ਠਾਲਿਆ ਪਿਆ।
ਉਹ ਜਾਂਦਾ ਦੇਖ ਸਪੀਡ ਨਾਲ।
ਲੋ ਬਾਈ, ਗਿਆ ਟਰੈਕ।
ਇੱਥੇ ਮਰਦਾ ਰਹੀ ਟਰੈਕ।
ਆਓ ਸਾਹਮਣੇ ਕਹਿੰਦੇ ਅਰਜਨ ਆਉਂਦਾ, ਅਮਨ ਹੀਰਾ ਹਰ ਸਾਲ ਕਰਦਾ ਕਹਿੰਦੇ ਮੁੰਡਾ ਮੁੰਡੇ ਦੀ ਖੇਡ ਵਿੱਚ।
ਫੇਰ ਬੋਲੀ ਜਾ ਇਹ।
ਆਓ ਬਾਬਾ, ਆਓ ਬਾਬਾ, ਆਓ ਕਹਿੰਦੇ ਬਾਬਾ ਮੇਰੇ ਵੀਰੋ, ਆਓ ਮੈਦਾਨ ਵਿੱਚ ਆਓ ਬਾਬਾ ਕਹਿੰਦੇ
ਬੋਲਤਾ ਬੋਲਤਾ ਬੋਲਤਾ। ਲੈ ਭਾਈ। ਲੋ ਬਾਈ,
ਆਓ ਸਾਹਮਣੇ
ਸਿੱਧਾ ਸਿੱਧਾ ਬਣਾ ਦਬਣਾ ਦਬਣਾ ਦਬਣਾ। ਦਬ ਗਿਆ, ਦਬ ਗਿਆ, ਦਬ ਗਿਆ, ਦਬ ਗਿਆ।
ਆ ਗਿਆ।
ਉਹ ਟਾਈਮ ਤੋੜ ਗਿਆ। ਤੇਰੇ ਵੀ ਆ ਕੇ ਟਾਈਮ ਖਰਾਬ ਕਰ ਗਿਆ। ਉੱਥੇ ਕਰ ਗਿਆ ਖੁਸ਼ਾ।
ਲੈ ਬਾਈ,
ਉਹ ਉੱਥੇ ਟਾਈਮ ਤੋੜ ਗਿਆ।
ਲੋ ਬਾਈ, ਆ ਗਿਆ ਸੋਨਾਲੀਕਾ, ਆ ਗਿਆ ਬਾਈ।
ਗੁਰਤੇਜ ਬਾਜਵਾ ਖੇਡ ਪ੍ਰਮੋਟਰ ਨਾਲ।
ਵੀਰ ਕਮਲ ਕੈਨੇਡਾ, ਇਹਨਾਂ ਵੀਰਾਂ ਦਾ ਵੀ ਧੰਨਵਾਦ ਆ। ਲਓ ਸਾਹਮਣੇ ਕਹਿੰਦੇ ਆਹ ਬੱਬਰ ਕੇਸਰ ਦੇ ਨਾਲ ਜਾਣਿਆ ਜਾਂਦਾ ਇਸ ਮੁੰਡੇ ਨੂੰ। ਆਹ ਦੇਖੋ ਕਹਿੰਦੇ ਜੇਜੇ ਬਾਬੇ ਦਾ ਪੋਤਾ ਆਹ ਬਾਜ DI 60 ਲਈ ਆਉਂਦਾ ਮੇਰੇ ਵੀਰੋ।
ਓ ਬਾਈ,
ਇਹ ਬਲੈਕ ਬਾਬਾ, ਇਹ ਕਹਿੰਦੇ ਬਲੈਕ ਬਾਬਾ ਦੇ ਨਾਲ ਜਾਣਿਆ ਜਾਂਦਾ। ਖਿੱਚੋ ਬੱਬਰਾ, ਖਿੱਚੋ ਬੱਬਰਾ।
ਲੋ ਜੀ,
ਲਓ ਦੇਖੋ ਸਾਹਮਣੇ ਐਨ ਕਹਿੰਦੇ ਮੁੰਡੇ ਦਾ ਅਲੀਪੁਰ ਪਿੰਡ ਹੈ ਖੇਡ ਮੈਦਾਨ ਦੇ ਵਿੱਚ।
ਉਹ ਇਸ ਤੋਂ ਬਾਅਦ ਜੱਗੇ ਬਾਂਸਲ ਜੀ 2 ਮਿੰਟ ਦਾ ਸਮਾਂ ਹੈ,
ਸੁੱਖ ਰਾਏ ਕੈਨੇਡਾ, ਵਰਿੰਦਰ ਰਾਏ ਕੈਨੇਡਾ, ਵੱਡਾ ਮਾਣ ਕਰਦੇ ਆ ਬਾਹਰ ਸ਼ਹਿਰ ਵਿੱਚ ਤੇ ਵੱਡਾ ਮਾਣ ਕਰਦੇ ਆ ਸਾਡੇ ਵੀਰ। ਆਓ ਦੇਖੋ ਸਾਹਮਣੇ ਕਹਿੰਦੇ
ਚੱਕ ਗਿਆ ਬਾਈ, ਚੱਕ।
11 ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ, ਖੇਤਾਂ ਵਿੱਚ ਕੰਮ ਕਰਦਾ ਸੱਜਣਾ, ਇਹ ਜੱਟਾਂ ਦਾ ਕਹਿਣਾ ਏ। ਖਿੱਚੋ ਬੱਬਰਾ, ਖਿੱਚ ਖਿੱਚ ਖਿੱਚ। ਆਹ ਵੇਖੋ ਸਾਹਮਣੇ ਬਲੈਕ ਬਾਬਾ ਆਉਂਦਾ, ਆਹ ਬਲੈਕ ਬਾਬਾ ਆਉਂਦਾ। ਖਿੱਚ ਖਿੱਚ ਖਿੱਚ, ਖੰਡਿਆਂ ਦੇ ਦਰਮਿਆਨ। ਆਹ ਵੇਖੋ
ਓਹੋ,
ਖਿੱਚ ਲਾ ਬੱਬਰਾ, ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਾ। ਪਰ ਹਾਏ ਓ ਮੇਰੇ ਰੱਬਾ, ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਘੜਿਆ ਚੜਾ ਤੂੰ ਮੈਨੂੰ ਲਾ ਦੇ ਭਾਰ ਵੇ।
ਲੋ ਬਾਈ, ਨੇੜੇ ਜਾ ਕੇ ਰੁਕਿਆ ਜਮਾਂ ਹੀ।
ਹੁਣ ਕਦੇ ਗੱਡੀ ਵਿੱਚ ਵਿਚਾਲੇ ਖੜ ਗਈ ਮੇਰੇ ਵੀਰੋ।
ਟਾਈਮ ਰੋਕਦੀ ਹੈ ਜੀ।
ਲੋ ਬਾਈ, ਨੰਬਰ ਸਿਰੇ ਜਾ ਕੇ। ਉਹ ਜੀ ਆ ਗਿਆ ਕਹਿੰਦਾ 6049।
ਆਹ ਮੁੰਡਾ ਵੀ ਮੇਰੇ ਵੀਰੋ, ਇਹ ਕਹਿੰਦੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਲਾਗੇ ਕਰਕੇ ਪਿੰਡ ਆ।
ਤੇਜ਼ ਬਹੁਤ ਆ ਟਰੈਕਟਰਾਂ ਦਾ ਪਰ ਹੁਣ।
ਉਹ ਕਹਿੰਦੇ ਮੈਣ ਮਾਜਰੀ ਦੀ ਧਰਤੀ ਆ।
ਬੋਲੀ ਹੋਈ।
ਉਹ ਕਹਿੰਦੇ ਰਾਜੂ ਆਉਂਦਾ, ਐ ਕਹਿੰਦੇ ਫੇਰ ਆਹ ਸਾਹਮਣੇ ਕਹਿੰਦੇ ਮੇਰੇ ਗਾਚੀ ਖਾਨ ਦਾ ਵਧੀਆ ਬਣ ਜਾਂਦਾ। ਲਓ ਵੇਖੋ ਸਾਹਮਣੇ, ਆਹ ਕਹਿੰਦੇ ਸਿੱਧੇ ਮੇਲਿਆਂ ਦੇ ਵਿੱਚ ਮੇਰਾ ਵੀਰ ਬਾਪੂ ਇਹ ਜੱਟਾਂ ਦਾ ਬਾਪੂ ਮੈਣ ਮਾਜਰੀ ਦਾ।
ਲੋ ਬਾਈ, ਕਹਿੰਦਾ 6049 ਜਾਂਦਾ।
ਸਨੀ ਕਹਿੰਦਾ 1100 ਮੇਰੇ ਵੱਲੋਂ, ਸਨੀ ਕਹਿੰਦਾ 1100 ਮੇਰੇ ਵੱਲੋਂ ਦਿੱਤਾ ਜਾਵੇਗਾ।
ਹੋ ਗਿਆ।
ਸਨੀ ਪ੍ਰਧਾਨ ਆ ਸਾਡਾ ਵੀਰ, ਵੱਡੀ ਮੁਬਾਰਕਬਾਦ ਆ ਸਨੀ ਵੀਰਿਆ।
ਤੂੰ ਤਾਂ ਨਜਾਇਜ਼ ਮਾਰੀ ਇਹਨਾਂ ਨੇ। ਜ਼ਿਆਦਾ ਮਰਾਤਾ ਪਹਿਲੇ
ਮੋਟਰਸਾਈਕਲ ਦਾ ਸਨਮਾਨ ਕੀਤਾ ਜਾਣਾ ਅੱਜ ਜੱਟੇ ਦੇ ਵੱਲੋਂ। ਆਓ ਵੇਖੋ ਸਾਹਮਣੇ ਕਹਿੰਦੇ ਪ੍ਰੀਤ ਆਉਂਦਾ 60।
ਜਿਹੜਾ ਲਿਆ।